ਐਸੇ ਸਾਹਿਬਜ਼ਾਦਿਆਂ ਦੇ ਮੰਨਣ ਵਾਲੇ, ਜਿਨ੍ਹਾਂ ਨੂੰ ਤਸੀਹੇ ਦਿੱਤੇ ਗਏ, ਲਾਲਚ ਦਿੱਤੇ ਗਏ, ਠੰਡ 'ਚ ਨੰਗਿਆਂ ਰੱਖਿਆ ਗਿਆ, ਇਹ ਕਿਹਾ ਗਿਆ ਕਿ ਜੇ ਤੁਸੀਂ ਦੀਨ ਇਸਲਾਮ ਚਾਹੁੰਦੇ ਹੋ ਤੇ ਭਈ ਤੁਹਾਨੂੰ ਹੂਰਾਂ ਮਿਲਣਗੀਆਂ, ਤੁਹਾਡੇ ਡੋਲੇ ਚੁਕਾਵਾਂਗੇ, ਰਾਜ ਧਨ ਮਿਲੇਗਾ, ਐਸ਼ੋ ਇਸ਼ਰਤ ਮਿਲੇਗਾ। ਇਹ ਤੇ ਸਵਿਫਟ ਕਾਰ ਪਿੱਛੇ ਧਰਮ ਛੱਡਣ ਵਾਲੇ ਨੇ। ਪਰ ਐਸੇ ਗੁਰੂ ਨੇ ਐਸੇ ਬਲੀ ਬੱਚੇ ਪੈਦਾ ਕੀਤੇ। ਜਦੋਂ ਵਜ਼ੀਰ ਖਾਨ ਦੇ ਸਾਹਮਣੇ ਨਹੀਂ ਝੁਕੇ ਤੇ ਕਾਜ਼ੀ ਨੂੰ ਪੁੱਛਿਆ ਵੀ ਕਿਹੜੀ ਸ਼ਰ੍ਹਾ ਲੱਗਣੀ ਹੈ। ਅਜੇ ਤੱਕ ਇਤਿਹਾਸਕਾਰ ਉਹ ਸ਼ਰ੍ਹਾ ਨਹੀਂ ਲੱਭ ਸਕੇ ਵੀ ਕਿਹੜੀ ਸ਼ਰ੍ਹਾ ਦੇ ਥਰੂ ਇਹ ਸਜ਼ਾ ਮਿਲੀ ਹੈ। ਮੈਂ ਸੁਣਦਾ ਪਿਆ ਸੀ, ਮਲੇਰਕੋਟਲੇ ਤੋਂ ਕੋਈ ਡਾਕਟਰ ਹੈ, ਉਹ ਕਹਿ ਰਿਹਾ ਜੀ ਕੁਰਾਨ 'ਚ ਐਸੀ ਕੋਈ ਸ਼ਰ੍ਹਾ ਨਹੀਂ ਹੈ, ਕੁਰਾਨ 'ਚ ਐਸੀ ਹਦੀਸਾਂ ਐਸੀ ਕੋਈ ਗੱਲ ਨਹੀਂ ਹੈ ਕਿ ਜਿਹੜੀ ਬੱਚਿਆਂ ਨੂੰ ਸਜ਼ਾ ਦੇ ਸਕੇ, ਇਹ ਤੇ ਉਹਨੇ ਆਪਣੀ ਮਰਜ਼ੀ ਨਾਲ ਦਿੱਤੀ ਹੈ। ਨਹੀਂ, ਕੁਰਾਨ ਦੀ ਸੂਰਾ ਅਲ ਕਹਾਫ 74 ਤੋਂ 80 ਤੱਕ ਪੜ੍ਹ ਕੇ ਦੇਖਿਓ। ਸੂਰਾ ਅਲ ਕਹਾਫ 84.74 ਤੋਂ 80 ਪੜ੍ਹ ਕੇ ਦੇਖਿਓ। ਜਦੋਂ ਮੂਸੇ ਨੂੰ ਹੰਕਾਰ ਹੋ ਗਿਆ ਨਾ ਆਪਣੇ ਗਿਆਨ ਦਾ, ਤੇ ਉਹ ਕਹਿੰਦੇ ਕਿ ਉਹਦਾ ਹੰਕਾਰ ਤੋੜਨ ਵਾਸਤੇ ਅੱਲਾ ਨੇ ਉਹਨੂੰ ਇੱਕ ਖਿਜ਼ਰ ਨਾਮ ਦੇ ਹੋਰ ਇੱਕ ਨਬੀ ਕੋਲ ਭੇਜਿਆ। ਖਿਜ਼ਰ ਕਹਿੰਦਾ ਤੂੰ ਮੈਨੂੰ ਸਵਾਲ ਨਹੀਂ ਕਰ ਸਕਦਾ, ਮੇਰੇ ਨਾਲ ਚੱਲ। ਪਹਿਲਾਂ ਉਹ ਇੱਕ ਬੇੜੀ ਡੋਬ ਦਿੰਦਾ ਹੈ, ਮੂਸੇ ਸਵਾਲ ਕਰਦਾ ਹੈ, ਕਹਿੰਦਾ ਸਵਾਲ ਨਹੀਂ ਕਰਨਾ। ਫਿਰ ਇੱਕ ਬੱਚਾ ਖੇਡਦਾ ਪਿਆ ਹੈ, 6-7 ਸਾਲ ਦਾ, ਉਹ ਆਪਣੀ ਕਿਰਪਾਨ ਕੱਢਦਾ ਹੈ, ਉਹਦੀ ਧੌਣ ਵੱਢ ਦਿੰਦਾ ਹੈ। ਇਹ ਕੀ ਕੀਤਾ? ਕਹਿੰਦਾ ਇਹਨੇ ਵੱਡਾ ਹੋ ਕੇ ਕਾਫਰ ਬਣਨਾ ਸੀ, ਮੈਨੂੰ ਡਰ ਸੀ ਕਿ ਇਹ ਕਾਫਰ ਬਣੇਗਾ, ਮੈਂ ਤਾਂ ਇਹਦਾ ਕਤਲ ਕੀਤਾ। ਸਿਰਫ ਡਰ ਸੀ ਤੇ ਇੱਕ ਬੱਚਾ ਕਤਲ ਕਰਤਾ। ਇਸਲਾਮਿਕ ਕਿਤਾਬਾਂ ਦੇ ਅੰਦਰ ਹਜ਼ਰਤ ਮੁਹੰਮਦ ਸਾਹਿਬ ਵੀ ਹੱਸ ਕੇ ਕਹਿੰਦੇ ਨੇ ਕਿ ਮੈਨੂੰ ਅੱਲਾ ਨੇ ਕਾਫਰਾਂ ਨੂੰ ਖਤਮ ਕਰਨ ਵਾਸਤੇ ਭੇਜਿਆ, ਉਹ 'ਚ ਬੱਚੇ ਵੀ ਨਾਲ ਜਾਂਦੇ ਨੇ। ਉਸ ਆਇਤ ਦਾ ਆਧਾਰ ਬਣਾ ਕੇ ਸਜ਼ਾ ਲਾਈ ਗਈ ਹੈ ਸਾਹਿਬਜ਼ਾਦਿਆਂ ਨੂੰ, ਇਹ ਕਹਿ ਕੇ ਕਿ ਸੱਪ ਦੇ ਬੱਚੇ ਸੱਪ ਹੀ ਹੋਣਗੇ, ਪਿਓ ਵੀ ਕਾਫਰ ਬੱਚੇ ਵੀ ਕਾਫਰ ਹੀ ਨਿਕਲਣਗੇ, ਤਾਂ ਜਾ ਕੇ ਸਜ਼ਾ ਲੱਗਦੀ ਹੈ। ਇਹ ਕੁਰਾਨ ਦੀ ਸ਼ਰ੍ਹਾ ਹੈ, ਇਹ ਇੱਦਾਂ ਨਹੀਂ ਹੈ ਕਿ ਵਜ਼ੀਰ ਆਪਣੀ ਮਰਜ਼ੀ ਕਰ ਗਿਆ। ਪਰ ਨੀਹਾਂ 'ਚ ਚੁਣੇ ਗਏ ਨੇ, ਸਿਰ ਕਲਮ ਕਰਵਾਇਆ ਹੈ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ ਹੈ। ਅਸੀਂ ਪੜ੍ਹਦੇ ਅਰਦਾਸ ਦੇ ਵਿੱਚ ਨਾ, ਇਹ ਉਸ ਕਲਗੀਧਰ ਦੇ ਉਹ ਸਾਹਿਬਜ਼ਾਦੇ ਨੇ ਜਿਨ੍ਹਾਂ ਦੀ ਉਮਰ 7 ਸਾਲ ਤੇ 9 ਸਾਲ ਹੈ। ਮਾਤਾ ਜੀ ਤੇ ਠੰਡੇ ਬੁਰਜ ਦੇ ਵਿੱਚ ਨਾ। ਪਰ ਕੀਤਾ ਕੀ ਹੈ ਕਿ ਸਾਡੇ ਪ੍ਰਚਾਰਕਾਂ ਨੇ, ਸਾਡੇ ਗਾਉਣ ਵਾਲਿਆਂ ਨੇ, ਰਾਗੀ ਸਿੰਘਾਂ ਨੇ ਇਹਨਾਂ ਦਿਨਾਂ ਨੂੰ ਉਲਟਾ ਕੇ ਰੱਖਤਾ ਹੈ।
ਲੱਡੂ ਨਹੀਂ ਵੰਡਣੇ, ਸਰੋਪੇ ਨਹੀਂ ਪਾਉਣੇ। ਕਿਉਂ ਜੀ? ਅਹੇ ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਹੈ ਉਹ ਖਤਮ ਹੋ ਗਿਆ। ਇਹਨਾਂ ਮੂਰਖਾਂ ਨੂੰ ਕੋਈ ਸਮਝਾਉਣ ਵਾਲਾ ਹੋਵੇ ਕਿ ਪੰਕਤੀ ਯਾਦ ਕਰੋ, ਦੇਖਣ ਆਇਓ ਜਗਤ ਤਮਾਸ਼ਾ। ਉਹ ਤਮਾਸ਼ਾ ਦੇਖਣ ਕਰ ਨਹੀਂ ਰਹੇ। ਪਰਿਵਾਰ ਕਿੱਦਾਂ ਖਤਮ ਹੋ ਗਿਆ, ਉਹ ਤੇ ਅੱਜ ਵੀ ਵਿਚਰਦਾ ਪਿਆ ਪੰਥ ਦੇ ਵਿੱਚ। ਬ੍ਰਹਮ ਕਵਚ ਦੇ ਹਵਨ ਜਾਪ ਕੀਤੇ ਸੀ ਅਸੀਂ ਫਤਿਹਗੜ੍ਹ ਸਾਹਿਬ, ਤੇ ਜਿੰਨੇ ਸਿੰਘਾਂ ਨੇ ਸੇਵਾ ਲਈ ਸੀ ਸਾਰਿਆਂ ਨੇ ਦਰਸ਼ਨ ਕੀਤੇ ਸੀਗੇ। ਉਹ ਤੇ ਅੱਜ ਵੀ ਹੈਗੇ ਨੇ, ਫਿਰ ਕਿੱਥੇ ਗਏ ਨੇ? ਇਹ ਜਿਹੜੇ ਦਿਹਾੜੇ ਹੈ ਇਹ ਜੋਸ਼ੋ ਖਰੋਸ਼ ਨਾਲ ਮਨਾਉਣ ਵਾਲੇ ਨੇ, ਕਿਉਂਕਿ ਇਸਲਾਮ ਦੇ ਉੱਤੇ ਸਿੱਖੀ ਦੀ ਜਿੱਤ ਹੈ। ਸਾਡੇ ਸਭ ਤੋਂ ਛੋਟੀ ਉਮਰ ਦੇ ਸਾਹਿਬਜ਼ਾਦੇ ਨੂੰ ਵੀ ਇਸਲਾਮ ਆਪਣੇ ਅੰਦਰ ਨਹੀਂ ਲਿਆ ਸਕਿਆ। ਕਤਲ ਕਰ ਦੇਣਾ ਗੱਲ ਅਲੱਗ ਹੈ, ਸ਼ਹੀਦ ਕਰ ਦੇਣਾ ਗੱਲ ਅਲੱਗ ਹੈ, ਪਰ ਆਪਣੀ ਗੱਲ ਬਣਾਉਣੀ ਗੱਲ ਅਲੱਗ ਹੈ। ਉਸ ਸਾਹਿਬੇ ਕਮਾਲ ਦੇ ਸਾਹਿਬਜ਼ਾਦੇ ਨੇ ਜਿਨ੍ਹਾਂ ਦੇ ਜਦ ਫੱਟ ਗਿਣੇ ਗਏ ਬਾਬਾ ਅਜੀਤ ਸਿੰਘ ਜੀ ਦੇ, ਤੇ 362 ਫੱਟ ਦੱਸਦੇ ਵਿਦਵਾਨ ਵੀ ਇੰਨੇ ਫੱਟ ਲੱਗਣ ਤੋਂ ਬਾਅਦ ਆਪਣਾ ਜਿਹੜਾ ਸਰੀਰ ਤਿਆਗਿਆ। ਐਸੇ ਬਲੀ ਪੁੱਤਰਾਂ ਦੇ ਪਿਤਾ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਮੈਨੂੰ ਜਿੱਥੋਂ ਜਿੱਥੋਂ ਯਾਦ ਆ ਰਿਹਾ ਮੈਂ ਉੱਥੋਂ ਤੋਂ ਗੱਲ ਕਰ ਰਿਹਾ, ਕਿਉਂਕਿ ਜਦ ਤੁਸੀਂ ਨਾ ਪਹਾੜ ਦੇਖਦੇ ਹੋ ਤੇ ਤੁਹਾਨੂੰ ਕਦੀ ਉਹਦੀ ਕੋਈ ਹਲਕੀ ਇੱਕ ਚੋਟੀ ਨਜ਼ਰ ਆਉਂਦੀ ਹੈ, ਕਿਤੇ ਇੱਕ ਪੇੜ ਦਿਖਦਾ ਹੈ, ਕਿਤੇ ਕੁਝ ਪੰਛੀ ਦਿਖਦੇ ਨੇ, ਕਿਉਂਕਿ ਉਹਦਾ ਆਕਾਰ ਵੱਡਾ ਹੈ, ਤੁਹਾਡੀ ਅੱਖ ਦੀ ਇੱਕ ਲਿਮਿਟੇਸ਼ਨ ਹੈ, ਤੁਸੀਂ ਪੂਰੀ ਨਹੀਂ ਦੇਖ ਸਕਦੇ। ਸੋ ਜਿੱਥੋਂ ਜਿੱਥੋਂ ਯਾਦ ਆ ਰਿਹਾ ਮੈਂ ਤੁਹਾਨੂੰ ਚੀਜ਼ਾਂ ਸਮਝਾਉਣ ਦਾ ਯਤਨ ਕਰ ਰਿਹਾ, ਇਤਿਹਾਸ ਨਹੀਂ ਸੁਣਾ ਪਾ ਰਿਹਾ, ਨਾ ਮੈਂ ਤੁਹਾਨੂੰ ਕੋਈ ਸਾਖੀ ਦੱਸ ਪਾ ਰਿਹਾ। ਮੈਂ ਤੁਹਾਨੂੰ ਸਿਰਫ ਦਰਸ਼ਨ ਕਰਾਉਣੇ ਚਾਹੁੰਦਾ ਗੁਰੂ ਕਲਗੀਧਰ ਪਿਤਾ ਦੇ ਤੇ ਉਹਨਾਂ ਸਾਹਿਬਜ਼ਾਦਿਆਂ ਦੇ, ਤਾਂ ਕਿ ਮੇਰੀ ਜਿਹੜੀਆਂ ਭੈਣਾਂ ਨੇ ਇਹ ਆਪਣੇ ਬੱਚਿਆਂ ਨੂੰ ਘੱਟੋ ਘੱਟ ਉਸ ਲੈਵਲ ਤੱਕ ਤੇ ਪੜ੍ਹਾ ਸਕਣ, ਐਸੇ ਸਮਾਜ ਨੂੰ ਸਿਰਜਣਾ ਦੇ ਸਕਣ। ਕਿਉਂਕਿ ਸਾਰੀ ਦੁਨੀਆ ਦੇ ਵਿੱਚ ਅੱਜ ਚਰਚਾ ਦਾ ਵਿਸ਼ਾ ਹੈ ਕਿ ਸਿੱਖ ਖਤਮ ਹੋ ਰਹੇ ਨੇ, ਔਰ ਇਹ ਝੂਠ ਨਹੀਂ ਹੈ। ਇੱਕੋ ਇੱਕ ਧਰਮ ਹੈ ਜਿਹੜਾ ਘਟਦੇ ਪਾਸੇ ਜਾ ਰਿਹਾ। ਉਹ ਤੇ ਇਹ ਵੀ ਕਹਿੰਦੇ ਨੇ ਕਿ 2030 ਤੱਕ ਗਿਣਤੀ ਜਿਹੜੀ ਬਿਲਕੁਲ ਮਨਫੀ ਹੋ ਜਾਏਗੀ, ਕਿਉਂਕਿ ਸਿੱਖ ਤੇ ਸਿੱਖ ਬਣ ਹੀ ਨਹੀਂ ਰਿਹਾ, ਤੇ ਬਾਹਰੋਂ ਅਸੀਂ ਕਿਸੇ ਨੂੰ ਆਉਣ ਨਹੀਂ ਦੇ ਰਹੇ। ਨਾ ਅਸੀਂ ਮੰਦਰ 'ਚ ਬਹਿ ਕੇ ਕਿਸੇ ਨਾਲ ਗੱਲਬਾਤ ਕਰ ਸਕੀਏ, ਨਾ ਅਸੀਂ ਕਿਸੇ ਨਾਲ ਇਸਲਾਮ ਤੇ ਚਰਚਾ ਕਰ ਸਕੀਏ, ਨਾ ਅਸੀਂ ਕਿਸੇ ਨਾਲ ਬਾਈਬਲ ਤੇ ਡਿਸਕਸ਼ਨ ਕਰ ਸਕੀਏ, ਨਾ ਅਸੀਂ ਕਿਸੇ ਨੂੰ ਆਪਣੇ ਗੁਰੂ ਬਾਰੇ ਦੱਸ ਸਕੀਏ, ਨਾ ਅਸੀਂ ਆਪਣੇ ਸਾਹਿਬਜ਼ਾਦਿਆਂ ਬਾਰੇ ਦੱਸ ਸਕੀਏ। ਤੇ ਜਿਹੜੇ ਦੱਸਣ ਵਾਲੇ ਨੇ ਉਹ ਇਹਨਾਂ ਦਿਨਾਂ ਦੇ ਵਿੱਚ ਰੋ ਰੋ ਕੇ ਨਾਲ ਤੇ ਆਪ ਨਾਸਾਂ ਪੂੰਝੀ ਜਾਣਗੇ, ਨਾਲੇ ਸੰਗਤ ਰਵਾਈ ਜਾਣਗੇ ਜੀ ਬੜਾ ਭਾਵੁਕ ਕੀਤਾ। ਭਾਵੁਕ ਕਿਸ ਗੱਲ ਦੇ ਹੋ ਰਹੇ ਤੁਸੀਂ? ਇਹਦੇ ਜੈਕਾਰਿਆਂ ਦੇ ਮਾਹੌਲ ਬਣਨੇ ਚਾਹੀਦੇ ਨੇ, ਕਿਉਂਕਿ ਐਡਾ ਵੱਡਾ ਧਰਮ ਜਿਹਨੇ ਕਿੰਨੀ ਦੁਨੀਆ ਇਸਲਾਮ ਚ ਲਿਆਂਦੀ, ਇੱਕ 7 ਸਾਲ ਦਾ ਸਾਹਿਬਜ਼ਾਦਾ ਇਸਲਾਮ ਚ ਨਹੀਂ ਲਿਆ ਕੇ ਰੱਖ ਸਕਿਆ, ਇੱਕ 9 ਸਾਲ ਦੇ ਸਾਹਿਬਜ਼ਾਦੇ ਨੂੰ ਇਸਲਾਮ ਚ ਨਹੀਂ ਲਿਆ ਸਕਿਆ।
ਬਾਬਾ ਮੋਤੀ ਰਾਮ ਮਹਿਰੇ ਦੇ 4 ਸਾਲ ਦੇ ਬੱਚੇ ਨੂੰ ਇਸਲਾਮ 'ਚ ਨਹੀਂ ਲਿਆ ਸਕਿਆ। ਬਾਬਾ ਬੰਦਾ ਸਿੰਘ ਬਹਾਦਰ ਦੇ 3 3.5 ਸਾਲ ਦੇ ਸਾਹਿਬਜ਼ਾਦੇ ਨੂੰ ਇਸਲਾਮ 'ਚ ਨਹੀਂ ਲਿਆ ਸਕਿਆ। ਇਕੱਲਾ ਗੁਰੂ ਨਹੀਂ ਹੈ, ਗੁਰੂ ਦੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਨੇ। ਅਸੀਂ ਕਹਿੰਦੇ ਨਾ ਉਹ ਗੁਰੂ ਹੈ, ਉਹ ਕਰ ਗਿਆ, ਅਸੀਂ ਨਹੀਂ ਕਰ ਸਕੇ। ਗੁਰੂ ਨੂੰ ਮੰਨਣ ਵਾਲਿਆਂ ਨੇ ਵੀ ਉਹ ਕੁਝ ਕੀਤਾ ਜੋ ਗੁਰੂ ਨੇ ਕੀਤਾ ਹੈ, ਉਹ ਕਰਤੱਵ ਕੀਤੇ ਨੇ। ਜੇ ਸਾਹਿਬਾਂ ਦੇ 4 ਗਏ ਨੇ ਤੇ ਭਾਈ ਮਨੀ ਸਿੰਘ ਦੇ 10 ਵਾਰੇ ਨੇ ਆਪਣੇ ਪੁੱਤਰ। ਬਾਬਾ ਮੋਤੀ ਰਾਮ ਮਹਿਰਾ ਦਾ ਪੁੱਤਰ ਪੀੜਿਆ ਗਿਆ ਹੈ, ਜੇ ਚ ਆਪਾਂ ਰੋਹ ਕੱਢਦੇ ਨਾ, ਗੰਨਾ ਪਾਉਂਦੇ ਹਾਂ, ਉਹਦੇ ਵਿੱਚ ਪਾ ਕੇ। ਬਾਬਾ ਬੰਦਾ ਸਿੰਘ ਬਹਾਦਰ ਦੇ ਬੇਟੇ ਦਾ ਕਲੇਜਾ ਕੱਢ ਕੇ ਉਹਨਾਂ ਦੇ ਮੂੰਹ 'ਚ ਪਾਇਆ ਗਿਆ। ਇਤਨਾ ਹੀ ਨਹੀਂ, ਛੋਟੇ ਛੋਟੇ ਬੱਚੇ ਜਿਹੜੇ ਮਾਵਾਂ ਦੇ ਦੁੱਧ ਚੁੰਘਦੇ ਸਨ, ਉਹਨਾਂ ਨੂੰ ਉਛਾਲ ਕੇ ਤੇ ਨੇਜ਼ਿਆਂ ਤੇ ਟੰਗਿਆ ਗਿਆ ਹੈ। ਇਸਲਾਮ ਨਹੀਂ ਕਬੂਲ ਕਰਾ ਸਕੇ। ਪਿਓ ਬੱਚੇ ਨੂੰ ਮਾੜਾ ਜਿਹਾ ਉਛਾਲ ਦੇ ਨਾ ਤੇ ਮਾਂ ਦਾ ਕਲੇਜਾ ਮੂੰਹ 'ਚ ਆ ਜਾਂਦਾ, ਹਾਏ ਸੁੱਟ ਨਾ ਦਿਓ ਕਿਤੇ। ਤੇ ਜਿਹੜਾ ਉਹਨਾਂ ਮਾਵਾਂ ਵੱਲ ਧਿਆਨ ਤੇ ਮਾਰੋ ਜਿਨ੍ਹਾਂ ਦੇ ਪੁੱਤਰ ਉਛਾਲ ਕੇ ਥੱਲੇ ਨੇਜ਼ੇ ਕੀਤੇ ਹੋਏ ਨੇ, ਟੋਟੇ ਕਰ ਕਰਕੇ ਉਹਨਾਂ ਦੀਆਂ ਹੀ ਨਾੜੀਆਂ ਦੇ ਵਿੱਚ ਬੰਨ੍ਹ ਬੰਨ੍ਹ ਕੇ ਤੇ ਗਲਾਂ 'ਚ ਪਾਏ ਹੋਏ ਨੇ, ਤੇ ਉਹ ਫਿਰ ਚੜ੍ਹਦੀ ਕਲਾ 'ਚ ਨੇ, ਇਸਲਾਮ ਨਹੀਂ ਕਬੂਲ ਕੀਤਾ। ਤੇ ਅੱਜ ਮਾੜਾ ਜਿਹਾ ਸਿਰ ਦੁਖੇ ਨਾ ਤੇ ਇਹ ਪ੍ਰੇਅਰ ਕਰਨ ਚਰਚਾਂ ਨੂੰ ਪਹੁੰਚ ਜਾਂਦੇ ਨੇ, ਧਰਮ ਛੱਡ ਜਾਂਦੇ ਨੇ। ਇਹਦੇ 'ਚ ਸੰਗਤ ਦੀ ਗਲਤੀ ਨਹੀਂ ਹੈ, ਪ੍ਰਚਾਰ ਗਲਤ ਹੈ, ਪ੍ਰਚਾਰਕਾਂ ਦਾ ਬੇੜਾ ਗਰਕਿਆ ਹੋਇਆ। ਸੰਗਤ ਨੂੰ ਤੇ ਓਨਾ ਹੀ ਪਤਾ ਲੱਗਣਾ ਜਿੰਨਾ ਕੁ ਪ੍ਰਚਾਰਕਾਂ ਨੇ ਦੱਸਣਾ, ਕਿਉਂਕਿ ਸੰਗਤ ਵੀ ਇੰਨੀ ਉਤਸ਼ਾਹ ਵਾਲੀ ਨਹੀਂ ਹੈ ਕਿ ਆਪ ਮਿਹਨਤ ਕਰੇ, ਹਨਾ। ਗਲਤੀ ਟੀਚਰ ਦੀ ਹੁੰਦੀ ਹੈ। ਪਹਿਲੀ ਗੱਲ, ਸਾਡੇ ਪ੍ਰਚਾਰਕ ਇਸ ਤਰ੍ਹਾਂ ਦੇ ਸਮਾਗਮ ਜਿਹ 'ਚ 20-50 ਬੈਠੇ ਨੇ, ਇਕੱਠ 'ਚ ਨਹੀਂ ਕਦੀ ਆਉਣਗੇ। ਉਹਨਾਂ ਨੂੰ ਚਾਹੀਦੇ ਵੱਡੇ ਇਕੱਠ ਹੋਣ। ਜਿੰਨੀ ਕੁ ਉਹਨਾਂ ਦੀ ਭੇਟਾ ਹੈ ਉਹ ਤੁਸੀਂ ਅਫੋਰਡ ਨਹੀਂ ਕਰ ਸਕੋਗੇ। ਫਿਰ ਇਹ ਸਟੇਜ ਉਹਨਾਂ ਦੇ ਲਾਇਕ ਨਹੀਂ ਹੈ, ਛੋਟੀ ਹੈ ਨਾ। ਉਹਨਾਂ ਨੂੰ ਇਹ ਨਹੀਂ ਹੈ ਕਿ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ ਉੱਥੇ 96 ਕਰੋੜੀ ਸ਼ਹੀਦ ਸਿੰਘ ਆਪਣਾ ਪਹਿਰਾ ਲੈ ਲੈਂਦੇ ਨੇ। ਨਹੀਂ, ਇਹ ਬੜੀਆਂ ਦੁਵਿਧਾਵਾਂ ਨੇ, ਬੜੀਆਂ ਦਿੱਕਤਾਂ ਨੇ, ਤਾਂ ਜਾ ਕੇ ਇਹ ਪੰਥ ਉਸ ਕਲਗੀਧਰ ਪਿਤਾ ਦਾ ਬਣਾਇਆ ਹੋਇਆ ਅੱਜ ਇਸ ਹਾਲਤ ਤੇ ਆ ਕੇ ਬਹਿ ਗਿਆ ਵਿਚਾਰਾ, ਕਿਉਂਕਿ ਪ੍ਰਚਾਰ ਨਹੀਂ ਪਹੁੰਚ ਰਿਹਾ, ਤੇ ਜਿਹੜਾ ਪਹੁੰਚ ਰਿਹਾ ਹੈ ਉਹ ਕਿਸੇ ਕੰਮ ਦਾ ਨਹੀਂ ਹੈ।
ਅੱਜ ਦੁਨੀਆ ਦੀ ਸਟੇਜ ਦੇ ਉੱਤੇ ਇੱਕ ਵੀ ਸਿੱਖ ਨਹੀਂ ਹੈ ਜਿਹੜਾ ਇੰਟਰਨੈਸ਼ਨਲ ਡਾਇਸ ਦੇ ਉੱਤੇ ਖਲੋ ਕੇ ਤੇ ਡਾਇਲੌਗ ਕਿਸੇ ਨਾਲ ਕਰ ਸਕੇ। ਕੜਛੀਆਂ ਸਾਡੇ ਕੋਲ ਨੇ, ਬਾਲਟੀਆਂ ਸਾਡੇ ਕੋਲ ਨੇ, ਅਸੀਂ ਗੱਡੀਆਂ ਰੋਕ ਰੋਕ ਕੇ ਤੇ ਨਾਸਾਂ 'ਚ ਪਕੌੜੇ ਤੁੰਨਦੇ ਆਏ ਆਉਣ ਜਾਣ ਵਾਲਿਆਂ ਦੇ, ਟ੍ਰੈਫਿਕ ਲਾ ਦਿੰਦੇ ਹਾਂ, ਪਰ ਸਾਡੀ ਇੰਨੀ ਤੌਫੀਕ ਨਹੀਂ ਹੈ ਕਿ ਅਸੀਂ ਇਸ਼ਤਿਹਾਰ ਲਾ ਸਕੀਏ ਸਾਹਿਬਜ਼ਾਦਿਆਂ ਦੇ ਦਿਵਸ ਨੂੰ ਸਮਰਪਿਤ। ਇੰਨਾ ਸਾਡਾ ਦਿਮਾਗ ਨਹੀਂ ਕੰਮ ਕਰਦਾ ਕਿ ਲੰਗਰ ਤੇ ਹੋਰ ਵੀ ਲੱਗੇ ਨੇ। ਲੰਗਰ ਹੁੰਦਾ ਹੈ ਜਿਹੜਾ ਜਹਾਜ਼ ਸਮੁੰਦਰੀ ਜਦ ਤੱਟ ਤੇ ਆਉਂਦਾ ਹੈ ਨਾ, ਤੇ ਇੱਕ ਐਂਕਰ ਬਣਿਆ ਹੁੰਦਾ ਤੀਰ, ਉਹਨੂੰ ਜ਼ਮੀਨ 'ਚ ਸੁੱਟਦੇ ਨੇ, ਉਹ ਤਲ ਤੇ ਅੜਦਾ ਤੇ ਜਹਾਜ਼ ਅਡੋਲ ਹੁੰਦਾ, ਉਹਨੂੰ ਕਹਿੰਦੇ ਲੰਗਰ ਪਾਉਣਾ ਜਹਾਜ਼ ਨੂੰ ਤੱਟ ਤੇ। ਜਦੋਂ ਦੂਰੋਂ ਸੰਗਤ ਥੱਕੀ ਆਉਂਦੀ ਹੈ, ਭੁੱਖੀ ਆਉਂਦੀ ਹੈ ਤੇ ਲੰਗਰ ਛਕਦੀ ਹੈ ਤੇ ਟਿਕਦੀ ਹੈ, ਫਿਰ ਉਹ ਗੁਰੂ ਦੇ ਦਰਸ਼ਨ ਕਰਦੀ ਹੈ। ਪਰ ਇਹ ਗੱਡੀਆਂ ਰੋਕ ਰੋਕ ਕੇ ਇੰਨਾ ਕੰਮ ਕਰਨਾ। ਫਿਰ ਜਿਨ੍ਹਾਂ ਨੇ ਪ੍ਰਚਾਰ ਕੀਤਾ, ਸੁਣ ਲਓ ਸਾਰਾ ਫਤਿਹਗੜ੍ਹ ਸਾਹਿਬ ਦਾ ਜਿਹੜਾ ਸਮਾਗਮ ਹੈ, ਬਸ ਇਹੋ ਹੀ ਹੈ ਜੀ, ਮਾਰੇ ਗਏ, ਕੁੱਟੇ ਗਏ, ਤਬਾਹ ਹੋ ਗਏ। ਕਿਸੇ ਨੇ ਇਹ ਗੱਲ ਨਹੀਂ ਆਖੀ ਕਿ ਇਹ ਸਿੱਖੀ ਦੀ ਜਿੱਤ ਹੈ ਇਸਲਾਮ ਦੇ ਉੱਤੇ। ਸਾਡੇ ਬੱਚੇ ਟੋਟੇ ਕਰਕੇ ਗਲਾਂ 'ਚ ਤੇ ਪਾਤੇ, ਨੀਹਾਂ 'ਚ ਤੇ ਚਿਣਾ ਤੇ, ਕੋਹਲੂਆਂ 'ਚ ਤੇ ਪੀੜ੍ਹ ਤੇ, ਕਲੇਜੇ ਕੱਢ ਕੇ ਪਿਓ ਦੇ ਮੂੰਹ 'ਚ ਤੇ ਪਾਤੇ, ਇਸਲਾਮ ਨਹੀਂ ਕਬੂਲ ਕਰਵਾ ਸਕੇ। ਕਿਉਂ? ਕਿਉਂਕਿ ਮਾਂ ਬਲੀ ਸੀ। ਇੱਕ ਛੋਟੀ ਜਿਹੀ ਘਟਨਾ ਸੁਣਾਵਾਂਗਾ, ਫਿਰ ਸਮਾਪਤੀ ਤੇ ਆਪਾਂ।